ਅਸੀਂ ਕੇਵਲ ਇੱਥੇ ਨਤਮਸਤਕ ਹੋਣ ਲਈ ਆਏ ਸੀ। ਰਾਜਾ ਸਾਹਿਬ ਜੀ ਦੀ ਭਗਤੀ ਔਰ ਗੁਰੂ ਪ੍ਰਤੀ ਸ਼ਰਧਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਵਿਸ਼ਵਾਸ ਤੇ ਲੋਕਾਂ ਨੂੰ ਗੁਰੂ ਸਾਹਿਬ ਦੇ ਲੜ ਲਾਉਣ ਦੀ ਜੋ ਰਵਾਇਤ ਉਹਨਾਂ ਨੇ ਸ਼ੁਰੂ ਕੀਤੀ ਸੀ, ਅੱਜ ਤੱਕ ਇਹ ਕਮੇਟੀ ਤੇ ਸਾਰੇ ਸੇਵਾਦਾਰ ਉਸ ਨੂੰ ਜਾਰੀ ਰੱਖ ਰਹੇ ਨੇ। ਦੋ ਸ਼ਬਦ ਪ੍ਰਧਾਨ ਅ, ਦੇਸ਼ ਦੇ, ਸੌਰੀ, ਪੰਜਾਬ ਦੇ ਮੁੱਖ ਮੰਤਰੀ ਨੇ ਵਰਤੇ ਆ, ਜਿਹੜੇ ਸਾਡੇ ਪ੍ਰਧਾਨ ਅਸ਼ਵਨੀ ਜੀ ਨੇ ਤੁਹਾਡੇ ਧਿਆਨ ਚ ਲਿਆਂਦੇ ਆ। ਉਹ ਸ਼ਬਦ ਕਿਸੇ ਵੀ ਸਿੱਖ ਦੇ ਮੂੰਹ ਚੋਂ ਨਿਕਲ ਨਹੀਂ ਸਕਦੇ। ਗੁਰੂ ਗ੍ਰੰਥ ਸਾਹਿਬ ਨੂੰ ਲੱਭਣਾ ਤੇ ਮੈਂ ਸਮਝਦਾ ਸਾਰੀ ਦੁਨੀਆ ਹੀ ਉਸੇ ਪਾਸੇ, ਤੁਸੀਂ ਸਾਰੇ ਹੀ ਅਸੀਂ ਭੱਜੇ ਫਿਰਦੇ ਆ ਕਿ ਸਾਨੂੰ ਕਿਤੇ ਗੁਰੂ ਲੱਭ ਜਾਏ। ਤੇ ਮੈਂ ਸਮਝਦਾ ਉਹ ਗੱਲ ਜੇ ਉਹਨਾਂ ਨੂੰ ਲੱਭ ਜਾਏ, ਸਰ ਭਗਵੰਤ ਸਿੰਘ ਮਾਨ ਨੂੰ ਅਸੀਂ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਕਿਤੇ ਗੁਰੂ ਲੱਭ ਜਾਏ। ਹਲੇ ਤੱਕ ਤਾਂ ਨਿਗੁਰੇ ਹੈਗੇ ਆ, ਨਿਗੁਰੇ ਦੀ ਕੋਈ ਗਤ ਨਹੀਂ ਹੁੰਦੀ। ਸੋ ਆਪਣੀ ਬੇਗਤ ਹੋ ਕੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅ, ਜਿਹੜੇ ਸਰੂਪਾਂ ਬਾਰੇ ਕੁਝ ਐਸਾ ਜਿਹੜਾ ਬਾਣੀ ਗੁਰੂ, ਗੁਰੂ ਹੈ ਬਾਣੀ, ਇਹ ਬਾਣੀ ਦਾ ਰੂਪ ਹੈ। ਤੇ ਇਹ ਗੱਲ ਜਿਹੜੀ ਹੈ ਅਸੀਂ ਕੇਵਲ ਨਿੰਦਾ ਕਰ ਸਕਦੇ ਹਾਂ। ਅਸੀਂ ਇਸ ਧਰਤੀ ਤੇ ਖੜੇ ਹੋ ਕੇ ਕੋਈ ਵੀ ਐਸਾ, ਅਸ਼ਵਨੀ ਜੀ ਨੇ ਜੋ ਵੀ ਸ਼ਬਦ ਇਸਤੇਮਾਲ ਕੀਤਾ, ਧਾਰਮਿਕ ਮਰਿਆਦਾ ਨੂੰ ਸਾਹਮਣੇ ਰੱਖ ਕੇ ਕੀਤਾ ਔਰ ਅਸੀਂ ਇਸ ਦੀ ਜਿਹੜੀ ਹੈ ਨਿੰਦਾ ਕਰਦੇ ਹਾਂ ਔਰ ਲੋਕਾਂ ਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਕਿ ਅਸੀਂ ਜਦੋਂ ਵੀ ਕਿਤੇ ਐਸੀ ਕੋਈ ਗੱਲ ਹੁੰਦੀ ਹੈ, ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਮਰਿਆਦਾ, ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਸਭ ਦਾ ਸਾਂਝਾ ਹੈ। ਆਪਣਾ ਮੀਤ ਹਮ ਸਭ ਕੋ ਕੀਨਾ, ਹਮ ਸਭਨਾ ਕੇ ਸਾਜਨ, ਏਕ ਪਿਤਾ ਏਕਸ ਕੇ ਹਮ ਬਾਰਿਕ। ਅਸੀਂ ਸਾਰਾ ਇੱਕੋ ਹੀ ਪਰਿਵਾਰ ਹੈ ਇੱਥੇ ਤੇ ਅਸੀਂ ਸਾਰੇ ਹੀ ਆਪਣੇ ਗੁਰੂ ਨੂੰ ਨਤਮਸਤਕ ਹੋਣ ਆਏ ਹਾਂ। ਅਸੀਂ ਮੈਨੇਜਮੈਂਟ ਕਮੇਟੀ ਨਾਲ ਵਿਸ਼ਵਾਸ ਦਿਲਾਉਣ ਲਈ ਆਏ ਹਾਂ ਕਿ ਅਸੀਂ ਤੁਹਾਡੇ ਨਾਲ ਹੈ, ਵਿਅਕਤੀਗਤ ਰੂਪ ਦੇ ਵਿੱਚ ਵੀ ਤੇ ਪਾਰਟੀ ਦੇ ਰੂਪ ਵਿੱਚ।